ਬਾਬਾ ਜੀਵਨ ਚੰਦ ਬਰਾੜ।
ਹਾਂਜੀ।
ਕਿੰਨੀ ਖੁਸ਼ੀ ਹੈ ਤੇ ਤੁਹਾਨੂੰ ਕਿੰਨਾ ਉਤਸ਼ਾਹ ਮਿਲਿਆ?
ਬਹੁਤ ਜ਼ਿਆਦਾ ਖੁਸ਼ੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ। ਸਾਲ ਬਾਅਦ ਦਿਨ ਆਉਂਦਾ ਹੈ।
ਟੋਟਲ ਕਿੰਨਾ ਟਾਈਮ ਹੋ ਗਿਆ ਤੇ ਮੇਲਾ ਚੱਲਦੇ ਨੂੰ?
ਇਹ ਮੈਂ ਮੇ- ਮੇਰੇ ਜੰਮਣ ਤੋਂ ਪਹਿਲਾਂ ਦਾ ਚੱਲਦਾ ਜੀ।
ਅੱਛਾ ਜੀ।
ਹਿਸਾਬ ਲਾ ਲਓ ਪਚਵੰਜਾ ਬਾਹਠ ਸਾਲ ਦਾ ਮੈਂ ਹੋ ਗਿਆ, ਉਦੋਂ ਪਹਿਲਾਂ ਦਾ।
ਜਿਹੜਾ ਮੇਲਾ ਵਾ, ਕਿੰਨੇ ਦਿਨ ਮੇਲਾ ਚੱਲਦਾ ਹੈ?
ਤਿੰਨ ਦਿਨ।
ਤਿੰਨ ਦਿਨ ਚੱਲਦਾ। ਅੱਜ ਮੇਲੇ ਦਾ ਕਿੰਨਾ ਦਿਨ?
ਜੀ। ਚਾਰ, ਪੰਜ, ਛੇ।
ਠੀਕ ਹੈ।
ਉਹਦਾ ਸਾਲ ਵਿੱਚ ਦੋ ਵਾਰੀ ਹੈ।
ਮੇਲੇ ਵਿੱਚ ਐਨ ਆਰ I ਵੀ ਤੇ ਗ੍ਰਾਮ ਪੰਚਾਇਤ ਦਾ ਕੰਮ
ਬਹੁਤ ਸਹਿਯੋਗ, ਬਹੁਤ ਸਹਿਯੋਗ ਹੈ ਐਨ ਆਰ I ਵੀਰਾਂ ਦਾ, ਬਹੁਤ ਸਹਿਯੋਗ ਹੈ।
ਪੰਚਾਇਤ ਦਾ ਵੀ ਕੰਮ
ਪੰਚਾਇਤ ਦਾ ਵੀ ਬਹੁਤ ਸਹਿਯੋਗ ਸਹਿਯੋਗ ਹੈ, ਕਮੇਟੀ ਦਾ ਬਹੁਤ ਸਹਿਯੋਗ ਹੈ। ਇਹ ਸਾਰੇ ਮਤਲਬ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ, ਸਾਰੇ ਪਿੰਡ ਦਾ ਸਹਿਯੋਗ ਹੈ।
ਸੰਗਤ ਆਉਂਦੀ ਹੈ ਦੂਰੋਂ ਉਹ ਮੇਲਾ ਦੇਖਣ ਵਾਸਤੇ, ਉਹਨਾਂ ਵਾਸਤੇ ਕੀ ਕੀ ਪ੍ਰੋਗਰਾਮ ਕੀਤੇ ਗਏ?
ਪ੍ਰੋਗਰਾਮ ਉਹਨਾਂ ਵਾਸਤੇ ਜੀ ਜੋ ਲੰਗਰ ਪਾਣੀ, ਗੱਦੇ, ਸਭ ਕੁਝ ਉਹਨਾਂ ਲਈ ਅਹ, ਸਹੂਲਤ ਹੈ।
ਤੇ ਜਿਹੜੇ ਗ- ਗਾਉਣ ਵਾਲੇ ਕਲਾਕਾਰ ਆ, ਕਿਹੜੇ ਕਿਹੜੇ ਕਲਾਕਾਰ ਆ ਤੇ ਕਿੱਥੋਂ ਆਏ?
ਅੱਜ ਕਿੱਥੋਂ ਦੇ ਮੈਨੂੰ ਪਿੰਡਾਂ ਦਾ ਤਾਂ ਨਹੀਂ ਪਤਾ।
ਹਾਂਜੀ।
ਹਾਂਜੀ, ਰਾਤ ਨਕਲੀਏ ਕਵਾਲ ਰਾਤ ਗਈ ਜਿਹੜੀ, ਹੁਣ ਡੂਟ ਜੋੜੀ ਜੈਲੀ ਦੋ ਹੋਣਾ, ਦੋ ਰਾਤ।
ਬਾਬੇ ਜੀਵੇ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਰੇ ਹੀ ਸਤਿਕਾਰਯੋਗ ਪਿੰਡ ਸ਼ੇਖਾਂ ਵਾਲੀ ਦੇ ਸਾਰੇ ਹੀ ਸਤਿਕਾਰਯੋਗ ਵੀਰ ਭਰਾ ਸੱਜਣ, ਸੁਰਖਪੁਰ ਸੰਗੋਜਲਾ ਤੇ ਇਲਾਕੇ ਦੀ ਸਾਰੀ ਸੰਗਤ, ਅੱਜ ਤੀਸਰਾ ਦਿਨ ਇਸ ਮੇਲੇ ਨੂੰ ਹੋ ਗਿਆ। ਧੰਨ ਧੰਨ ਬਾਬਾ ਜੀਵੇ ਸ਼ਾਹ ਜੀ ਦੇ ਸਥਾਨਾਂ ਤੇ ਬਹੁਤ ਹੀ ਸਤਿਕਾਰਯੋਗ ਨਗਰ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਭੀੜ ਭਾੜ, ਬਹੁਤ ਹੀ ਮੇਲਾ, ਭਾਰੀ ਮੇਲਾ ਲੱਗਾ ਹੋਇਆ। ਧੰਨ ਧੰਨ ਬਾਬਾ ਜੀਵੇ ਸ਼ਾਹ ਜੀ ਦਾ ਜੋ ਜੀਵਨ ਹੈ, ਬਾਬਾ ਜੀਵੇ ਸ਼ਾਹ ਮਾਝੇ ਦੀ ਧਰਤੀ ਦੇ ਮੰਨੇ ਹੋਏ ਸੰਤ ਮਹਾਤਮਾ ਮਹਾਂਪੁਰਖ ਸਨ, ਜਿਨ੍ਹਾਂ ਨੇ ਆਪਣੀ ਭਗਤੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਸ਼ਿਰਕੀ ਸ਼ਾਹ ਜੀ, ਪੀਰ ਬਾਬਾ ਸ਼ਿਰਕੀ ਸ਼ਾਹ ਪਿੰਡ ਕਾਹਲਵਾਂ ਦੇ, ਉਹ ਵੀ ਪਿੰਡ ਕਾਹਲਵਾਂ ਦੇ ਸਨ, ਜਿੱਥੇ ਕਿ ਸਾਧੂਆਂ ਸੰਤਾਂ ਦੀ ਮੰਡਲੀ ਇਕੱਠੀ ਹੁੰਦੀ ਸੀ ਤੇ ਧੂੰਆਂ ਲੱਗਦਾ ਸੀ ਬਾਬੇ ਸ਼ਿਰਕੀ ਸ਼ਾਹ ਦੇ ਸਥਾਨ ਤੇ। ਬਾਬਾ ਜੀਵੇ ਸ਼ਾਹ ਜੀ ਵੀ ਆਪਣੇ ਘਰ ਤੋਂ ਭਗਤੀ ਕਰਦੇ ਹੋਏ ਤੇ ਬਾਬਾ ਸ਼ਿਰਕੀ ਸ਼ਾਹ ਜੀ ਦੇ ਸਥਾਨਾਂ ਤੇ ਉਸ ਮੰਡਲੀ ਵਿੱਚ ਆਉਂਦੇ ਸਨ। ਬਹੁਤ ਹੀ ਭਗਤੀ ਵਾਲੇ ਬਾਬਾ ਸ਼ਿਰਕੀ ਸ਼ਾਹ ਪੀਰ ਪਿੰਡ ਕਾਹਲਵਾਂ ਦੇ ਵਿੱਚ ਅੱਜ ਵੀ ਹਾਜ਼ਰ ਨਾਜ਼ਰ ਹਨ। ਤੇ ਧੰਨ ਧੰਨ ਬਾਬਾ ਜੀਵੇ ਸ਼ਾਹ ਤੇ ਬਾਬਾ ਸ਼ਿਰਕੀ ਸ਼ਾਹ, ਬਾਬਾ ਲਾਲ ਸ਼ਾਹ, ਬਾਬਾ ਖਿਆਲ ਸ਼ਾਹ ਲਾਗੇ ਪਿੰਡ ਫੇਲੋਕੇ ਦੇ ਰਹਿਣ ਵਾਲੇ ਤੇ ਸਾਰੇ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਇਹ ਇਕੱਠੇ ਹੋ ਕੇ ਮੰਡਲੀ ਦੇ ਵਿੱਚ ਉਥੇ ਧੂੰਆਂ ਲੱਗਦਾ ਸੀ, ਧੂੰਆਂ ਪਾਉਂਦੇ ਸਨ। ਉਹ ਧੂੰਏ ਤੇ ਬੈਠ ਕੇ ਜਦੋਂ ਸਲਾਹ ਮਸ਼ਵਰਾ ਹੁੰਦਾ ਸੀ ਸੰਤਾਂ ਮਹਾਤਮਾ ਦਾ, ਤੇ ਬਾਬਾ ਜੀਵੇ ਸ਼ਾਹ ਨੂੰ ਬਾਬਾ ਸ਼ਿਰਕੀ ਸ਼ਾਹ ਤੇ ਬਾਬਾ ਲਾਲ ਖਿਆਲ ਜੀ ਕਹਿਣ ਲੱਗੇ ਕਿ ਸੰਤ ਜੀ, ਤੁਸੀਂ ਦੁਆਬੇ ਦੀ ਧਰਤੀ ਤੇ ਜਾ ਕੇ ਆਸਣ ਕਰੋ ਆਪਣਾ। ਤੇ ਬਾਬਾ ਸ਼ਿਰ ਬਾਬਾ ਜੀਵੇ ਸ਼ਾਹ ਜੀ ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਗੋਇੰਦਵਾਲ ਜੋ ਬਿਆਸ ਦਰਿਆ ਲੰਘਦਾ, ਉਦੋਂ ਪੁਲ ਨਹੀਂ ਸੀ ਬੱਝਾ। ਅੱਜ ਚੌਥੀ ਪੀੜ੍ਹੀ ਹੋ ਗਈ ਬਾਬਾ ਜੀਵੇ ਸ਼ਾਹ ਜੀ ਦੀ। ਉਹ ਦਰਿਆ ਦੇ ਵਿੱਚ ਦੀ ਕੁਝ ਸਿੰਘ ਇਹਨਾਂ ਦੇ ਨਾਲ ਸੀ ਸੰਗਤ ਦੇ, ਕੋਈ ਪੰਜ ਸੱਤ ਸੰਤ ਮਹਾਤਮਾ ਨਾਲ ਮੰਡਲੀ ਵਾਲੇ ਨਾਲ ਸੀ, ਸੰਤਾਂ ਦੇ ਨਾਲ ਸਨ। ਬਾਬਾ ਜੀਵੇ ਸ਼ਾਹ ਜੀ ਗੋਇੰਦਵਾਲ ਤੋਂ ਸਿੱਧੇ ਦਰਿਆ ਦੇ ਵਿੱਚ ਦੀ ਇੱਕ ਕਾਨਾ ਲੈ ਕੇ ਸੋਟੀ ਅੱਗੇ ਕਰਦੇ ਹੋਏ ਜੋ ਦਰਿਆ ਦੇ ਵਿੱਚ ਦੀ ਠਿੱਲ ਪਏ, ਉੱਥੋਂ ਪੈਦਲ ਚੱਲ ਕੇ ਜੋ ਦਰਿਆ ਨੇ ਧੰਨ ਧੰਨ ਬਾਬਾ ਜੀਵੇ ਸ਼ਾਹ ਦੀ ਭਗਤੀ ਨੂੰ ਮੁੱਖ ਰੱਖਦੇ ਹੋਏ ਤੇ ਗਿਆਰ੍ਹਵੀਂ ਵਾਲੇ ਪੀਰ ਨੇ ਧੰਨ ਧੰਨ ਬਾਬਾ ਜੀਵੇ ਸ਼ਾਹ ਜੀ ਨੂੰ ਰਸਤਾ ਦੇ ਦਿੱਤਾ ਤੇ ਪਾਣੀ ਦੋ ਫਾੜ ਹੋ ਗਿਆ ਉੱਥੋਂ। ਤੇ ਬਾਬਾ ਜੀਵੇ ਸ਼ਾਹ ਜੀ ਉੱਥੋਂ ਲੰਘਦੇ ਹੋਏ ਇਸ ਸਥਾਨ ਤੇ ਆ ਕੇ ਸ਼ੇਖਾਂ ਵਾਲੀ ਪਿੰਡ ਦੇ ਵਿੱਚ ਆਪ ਰਾਜੇ।
ਜੋ ਕਿ ਕਾਫੀ ਦੇਰ ਤੋਂ ਮਹਾਂਪੁਰਸ਼ਾਂ ਨੇ ਇੱਥੇ ਆਪਣੀ ਜ਼ਮੀਨ ਖੇਤੀਬਾੜੀ ਕੀਤੀ ਤੇ ਸੰਗਤਾਂ ਨਾਲ ਜੁੜਦੀਆਂ ਆਈਆਂ। ਬਾਬਾ ਜੀ ਨੇ ਇੱਥੇ ਕੌਤਕ ਵੀ ਕੀਤੇ ਹਨ ਆ ਕੇ। ਇੱਥੇ ਬਾਬਾ ਜੀ ਦਾ ਖੂਹ ਵੀ ਅੱਜ ਮੌਜੂਦ ਆ, ਜੋ ਬਾਬਾ ਜੀ ਖੂਹ ਤੋਂ ਪਾਣੀ ਭਰਦੇ ਰਹੇ ਆ।